ਲਓ, ਤੁਹਾਡੀ ਸੇਵਾ 'ਚ 100 Da Note ਪੇਸ਼ ਕਰਨ ਲੱਗਿਆ। ਪਹਿਲਾਂ ਵੈਸੇ ਤੁਸੀਂ ਸੁਣਿਆ ਹੋਇਆ, ਲੇਕਿਨ ਇਹ ਗੀਤ ਆਪਣੀ ਕਿਸਮ ਦਾ ਹੈ, ਸਟੇਜ ਤੇ ਚੰਗਾ ਲੱਗਦਾ, ਸੁਣੋ। ਹਾਂਜੀ, ਗੱਭਰੂ ਇਹ ਵੇਖ ਕੇ ਵੀ ਬਾਈ ਤਾਂ ਘਰ ਨਹੀਂ ਹੈ, ਭਰਜਾਈ ਦੇ ਗਲ ਪੈ ਗਿਆ। ਆਂਹਦਾ ਪੈਸੇ ਕੱਢ, ਮੈਂ ਸ਼ਹਿਰੋਂ ਸੌਦਾ ਪੱਤਾ ਲੈ ਕੇ ਆਵਾਂ। ਉਹ ਕਹਿੰਦੀ ਗੱਲ ਇਹ ਹੈ, ਸੌਦਾ ਪੱਤਾ ਲਿਆਉਣਾ ਤੇਰੇ ਬਾਈ ਦਾ ਕੰਮ ਹੈ, ਉਹ ਆਪੇ ਲੈ ਆਊਗਾ। ਤੂੰ ਖੇਤ ਵੱਲ ਚੱਕਰ ਮਾਰ ਆ, ਉੱਥੇ ਮੁੰਡੇ ਕੌਡੀ ਕੂਡੀ ਖੇਡਦੇ ਹੋਣਗੇ, ਤੂੰ ਵੀ ਖੇਡ ਆਈਂ। ਤੇ ਗੁੱਸੇ ਹੋ ਗਿਆ, ਕਹਿੰਦਾ ਲੈ ਕੌਡੀ ਖੇਡ ਆਈ, ਖੇਤ ਵੱਲ ਚੱਕਰ ਮਾਰਿਆ, ਤੂੰ ਤਾਂ ਮੈਨੂੰ ਗੱਭਰੂ ਹੀ ਨਹੀਂ ਹੋਣ ਦਿੰਦੀ। ਉਹ ਕਹਿੰਦੀ ਫਿੱਟੇ ਮੂੰਹ, ਮੈਂ ਤੇਰੇ ਗੱਭਰੂ ਹੋਣ 'ਚ ਕੀ ਬ੍ਰੇਕਾਂ ਲਾਤੀਆਂ, ਗੱਭਰੂ ਹੋਈ ਜਾ, ਕੌਣ ਰੋਕਦਾ ਹੁੰਦਾ ਕਿਸੇ ਨੂੰ? ਕਹਿੰਦਾ ਨਹੀਂ, ਜੇ ਤੂੰ ਮੈਨੂੰ ਕੋਈ ਚੱਜ ਦਾ ਕੰਮ ਕਹੇ, ਉਹ ਮੈਂ ਕਰਕੇ ਵਿਖਾਵਾਂ, ਜੇ ਕੋਈ ਜ਼ਿੰਮੇਵਾਰੀ ਮੇਰੇ ਸਿਰ ਤੇ ਪਾਵੇਂ, ਉਹ ਜ਼ਿੰਮੇਵਾਰੀ ਭੁਗਤਾ ਕੇ ਦਿਖਾਵਾਂ, ਤਾਂ ਹੀ ਲੋਕੀ ਗੱਲਾਂ ਕਰਨਗੇ ਵੀ ਮੁੰਡਾ ਗੱਭਰੂ ਹੋ ਗਿਆ, ਜਵਾਨ ਹੋ ਗਿਆ, ਫਿਰ ਕਿਤੇ ਮੰਗਣੇ ਵਿਆਹ ਦੀ ਗੱਲ ਚੱਲੂਗੀ। ਗੱਲ ਇਹ ਐਸਾ ਤਾਂ ਗੱਲ ਨਹੀਂ ਹੋਣੀ। ਉਹ ਕਹਿੰਦੀ ਮੈਂ ਤਾਂ ਤੈਨੂੰ ਤਾਂ ਰੋਕਦੀ ਆ ਵੀ ਤੂੰ ਕਦੇ ਸ਼ਹਿਰ ਕੱਲਾ ਗਿਆ ਨਹੀਂ ਹੈਗਾ, ਜੇ ਤੂੰ ਜਾਣਾ ਹੀ ਆਪਣੇ ਬਾਈ ਨਾਲ ਚਲੇ ਜਾਈਂ। ਬਾਈ ਨਾਲ ਉਹ ਨਹੀਂ ਜਾਣਾ ਚਾਹੁੰਦਾ, ਕਿਉਂਕਿ ਉਹਦੇ ਹਾਣ ਦੇ ਨੂੰ ਦੱਸਿਆ ਹੋਇਆ ਵੀ ਸ਼ਹਿਰ 'ਚ ਇਕੱਲੇ ਹੀ ਜਾਈਦਾ ਹੁੰਦਾ, ਬੜੀਆਂ ਵੰਨ ਸੁਵੰਨੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਨੇ। ਬਾਜ਼ਾਰ 'ਚ ਖੜੀਏ ਕੀ ਮਿਲਦਾ ਹੁੰਦਾ, ਮੋੜ ਤੇ ਖੜੀਏ ਕੀ ਮਿਲਦਾ ਹੁੰਦਾ, ਕਾਲਜ ਮੂਹਰੇ ਖੜੀਏ ਕੀ ਮਿਲਦਾ ਹੁੰਦਾ।
ਸ਼ਹਿਰ ਗਿਆ ਸੈਂ ਦਿਉਰਾ ਘਰ ਦਾ ਬਣ ਕੇ ਮੋਰੀ ਤੂੰ, ਸ਼ਹਿਰ ਗਿਆ ਸੈਂ ਦਿਉਰਾ ਘਰ ਦਾ ਬਣ ਕੇ ਮੋਰੀ ਤੂੰ। ਸੌਦਾ ਪੱਤਾ ਲੈਣ ਲਈ ਅੱਜ ਮੱਲੋ ਜੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਮੱਲੋ ਜੋਰੀ ਤੂੰ। ਖਾਲੀ ਕਾਹਤੋਂ ਆ ਗਏ ਬੀਬਾ ਦੱਸ ਦੇ ਮੈਨੂੰ ਵੇ, ਖਾਲੀ ਕਾਹਤੋਂ ਆ ਗਏ ਬੀਬਾ ਦੱਸ ਦੇ ਮੈਨੂੰ ਵੇ। 100 Da Note ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, 100 Da Note ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ।
ਕੀ ਦੱਸਾਂ ਹੱਡ ਬੀਤੀ ਉਲਟਾ ਕਜੀਆ ਪੈ ਗਿਆ ਨੀ, ਕੀ ਦੱਸਾਂ ਹੱਡ ਬੀਤੀ ਉਲਟਾ ਕਜੀਆ ਪੈ ਗਿਆ ਨੀ, ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ, ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਇੱਕ ਕੁੜੀ, ਇੱਕ ਕੁੜੀ, ਇੱਕ ਕੁੜੀ,
ਕੀ? ਕੁੜੀ?
ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ। ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ।
ਕਿਵੇਂ ਉਹ ਮੋਮੋ ਠੱਗਣੀ ਤੇਰੇ ਪਿੱਛੇ ਪੈ ਗਈ ਵੇ, ਕਿਵੇਂ ਉਹ ਮੋਮੋ ਠੱਗਣੀ ਤੇਰੇ ਪਿੱਛੇ ਪੈ ਗਈ ਵੇ, ਕਿਹੜੇ ਜਾਦੂ ਨਾਲ ਉਹ ਤੈਨੂੰ ਕੀਲ ਕੇ ਬਹਿ ਗਈ ਵੇ। ਸਾਰੀ ਗੱਲ ਤੂੰ ਮੈਨੂੰ ਤੂੰ ਕਰਵਾ ਦੇ ਜਾਣੂ ਵੇ, ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ, ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ।
ਇੱਕੋ ਸੀਟ ਤੇ, ਇੱਕੋ ਸੀਟ ਤੇ, ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਮੈਂ ਕੂਹਣੀ ਜਿਹੀ ਮਾਰੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਭਾਬੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ।
ਫੇਰ?
ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ।
ਮੰਨ ਲੈਨੀ ਆਂ ਤੇਰੀ ਜੇ ਦੋ ਟਿਕਟਾਂ ਲਈਏ ਵੇ, ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ 10 ਰੁਪਈਏ ਵੇ। ਤੂੰ ਬਾਕੀ ਕਿੱਥੇ ਖਰਚੇ ਜਾ ਕੇ ਸੱਜੇ ਖੱਬੇ ਵੇ, ਜੇ 100 ਚੋਂ 10 ਕੱਟੀਏ ਪੂਰੇ ਬਚਦੇ 90 ਵੇ, ਜੇ 100 ਚੋਂ 10 ਕੱਟੀਏ ਪੂਰੇ ਬਚਦੇ 90 ਵੇ।
ਮੈਂ ਉਹਨੂੰ ਕਹਿ ਬੈਠਾ।
ਕੀ ਕਹਿ ਬੈਠਾ?
ਮੈਂ ਉਹਨੂੰ ਕਹਿ ਬੈਠਾ, ਮੈਂ ਉਹਨੂੰ ਕਹਿ ਬੈਠਾ, ਆ ਕੋਈ ਸੇਵਾ ਕਰੀਏ ਨੀ।
ਸੇਵਾ ਬੱਸ ਵਿੱਚ?
ਹੋਰ ਕਿੱਥੇ ਜਾਂਦਾ ਫਿਰ ਮੈਂ? ਮੈਂ ਉਹਨੂੰ ਕਹਿ ਬੈਠਾ, ਆ ਕੋਈ ਸੇਵਾ ਕਰੀਏ ਨੀ। ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ ਨੀ। ਅੱਖ ਬਚਾ ਕੇ ਹੋਟਲ ਵਿੱਚ, ਅੱਖ ਬਚਾ ਕੇ ਹੋਟਲ ਵਿੱਚ, ਅੱਖ ਬਚਾ ਕੇ ਹੋਟਲ ਵਿੱਚ ਬੈਠੇ ਓਹਲੇ ਸੀ। ਅੱਖ ਬਚਾ ਕੇ ਹੋਟਲ ਵਿੱਚ ਜਾ ਬੈਠੇ ਓਹਲੇ ਸੀ। ਭਾਬੀ, 20 ਦਾ ਬਿੱਲ ਆ ਗਿਆ, ਪੀਤੇ ਕੈਂਪੇ ਕੋਲੇ ਸੀ। 20 ਦਾ ਬਿੱਲ ਆ ਗਿਆ, ਪੀਤੇ ਕੈਂਪੇ ਕੋਲੇ ਸੀ।
ਵੇ ਚੁੱਪ ਕਾਸ ਤੋਂ ਹੋ ਗਿਆ ਦੱਬੀ ਚੱਲ ਕਹਾਣੀ ਤੂੰ, ਮੈਨੂੰ ਦਿਉਰਾ ਐਵੇਂ ਨਾ ਅਨਪੜ੍ਹ ਜਿਹੀ ਜਾਣੀਂ ਤੂੰ। ਮੈਂ ਤਾਂ ਹੀ ਖਹਿੜਾ ਛੱਡਣਾ ਜੇਕਰ ਸਹੀ ਗਣਾਵੇਂਗਾ, ਬਾਕੀ ਬਚੇ 70 ਕਿਹੜੇ ਖਾਤੇ ਪਾਵੇਂਗਾ, ਕੀ ਬਚੇ 70 ਕਿਹੜੇ ਖਾਤੇ ਪਾਵੇਂਗਾ?
ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ। ਹਾਂ, ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ। 30 ਤੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ। ਉਹ ਬਾਕੀ ਕੱਲ ਗਣਾ ਦੂੰ, ਐਵੇਂ ਕਿਉਂ ਘਬਰਾਉਣੀ ਏ? ਬਾਕੀ ਕੱਲ ਗਣਾ ਦੂੰ, ਐਵੇਂ ਕਿਉਂ ਘਬਰਾਉਣੀ ਏ? ਜਾਣ ਵੀ ਦੇ ਹੁਣ ਭਾਬੀ, ਕਾਹਤੋਂ ਰੌਲਾ ਪਾਉਣੀ ਏ? ਜਾਣ ਵੀ ਦੇ ਹੁਣ ਭਾਬੀ ਜੀ, ਕਾਹਤੋਂ ਰੌਲਾ ਪਾਉਣੀ ਏ?
ਓਏ ਅੱਜ ਵਾਲਾ ਕੰਮ ਕਾਸੀ ਨਹੀਂ ਛੱਡਣਾ ਚਾਹੀਦਾ, ਤੁਰਤੋਂ ਫੁਰਤੀ ਅੜਿਆ ਗੱਡਾ ਕੱਢਣਾ ਚਾਹੀਦਾ। ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਨਹੀਂ ਤਾਂ ਬੱਚੇ 35 ਮੇਰੀ ਤਲੀ ਤੇ ਧਰ ਦੇਵੇ।
ਕਹਿੰਦੀ ਸਿਨਮੇ ਜਾਣਾ, ਕਹਿੰਦੀ ਸਿਨਮੇ ਜਾਣਾ, ਨਾ ਉਹ ਮੰਨੀ ਟਾਲਿਆ ਨੀ। 25 ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ, ਪੂਰੇ 25 ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ ਨੀ। ਖਤਮ ਹੋਈ ਜਦ ਉਹ ਖਤਮ ਹੋਈ
ਕੀ ਖਤਮ ਹੋਈ?
ਉਹ ਜਿਹੜੀ ਦੇਖਣ ਗਏ ਸੀਗੇ।
ਕੀ ਦੇਖਣ ਗਏ ਸੀ?
ਮੈਨੂੰ ਕਹਿੰਦੀ ਨਾ, ਪਤਾ ਭਾਬੀ ਮੈਨੂੰ ਕੀ ਕਹਿੰਦੀ ਸੀ ਉਹ? ਪਹਿਲਾਂ ਨਾ ਮੇਰੇ ਕੋਲ ਬੈਠ ਕੇ ਮੈਨੂੰ ਕਹਿੰਦੀ, ਮੇਰੇ ਨੇੜੇ ਬੈਠ ਕੇ ਪਤਾ ਕੀ ਕਹਿੰਦੀ ਸੀ ਮੈਨੂੰ? ਪਹਿਲਾਂ ਮੈਨੂੰ ਕਹਿੰਦੀ, ਆ ਤੈਨੂੰ ਜਿਉਣੇ ਮੋੜ ਵਾਲਾ ਚਤਰਾ ਦਿਖਾ ਕੇ ਲਿਆਵਾਂ। ਖਤਮ ਹੋਈ ਜਦ ਫਿਕਰ, ਖਤਮ ਹੋਈ ਜਦ ਫਿਕਰ, ਦੋਵੇਂ ਬਾਹਰ ਆ ਗਏ ਸੀ। ਖਤਮ ਹੋਈ ਜਦ ਫਿਕਰ, ਦੋਵੇਂ ਬਾਹਰ ਆ ਗਏ ਸੀ। 10 ਰੁਪਈਆਂ ਦੀ ਗੁਰ ਚਾਹ ਨਾਲ ਬਰਫੀ ਖਾ ਗਏ ਸੀ। 10 ਰੁਪਈਆਂ ਦੀ ਗੁਰ ਚਾਹ ਨਾਲ ਬਰਫੀ ਖਾ ਗਏ ਸੀ।
ਸੋਚਿਆ ਹੋਣੇ ਦਿਉਰਾ ਤੂੰ ਅੱਜ ਮੁਰਗੀ ਲੱਭੀ ਵੇ, ਤੇਰੇ ਵਰਗੇ ਉਹਨਾਂ ਨੂੰ ਨਿਤ ਮਿਲਦੇ 26 ਵੇ। ਤੂੰ ਤਾਂ ਖਰਚਾ ਕਰਕੇ ਕਰਦੀ ਬੱਲੇ ਬੱਲੇ ਵੇ, ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ, ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ।
ਪੱਲੇ ਕੀ ਪਾਉਣਾ ਸੀ, ਮਗਰੋਂ ਕੱਲਿਆਂ ਛੋੜ ਗਈ। ਭਰੀ ਭੀੜ ਵਿੱਚ ਪਤਾ ਨੀ ਕਿੱਥੇ ਪੱਟੇ ਤੋੜ ਗਈ। ਉਹ ਖਾਕੀ ਨੰਗ ਬਣਾ ਗਈ, ਨਾ ਕੁਝ ਰਿਹਾ ਬਕਾਇਆ ਨੀ। ਖਾਕੀ ਨੰਗ ਬਣਾ ਗਈ, ਨਾ ਕੁਝ ਰਿਹਾ ਬਕਾਇਆ ਨੀ। ਕਰ ਫਿਕਰ ਤੇਰਾ ਦਿਓਰ ਭਾਬੀ ਪੈਦਲ ਆਇਆ ਨੀ। ਕਰ ਫਿਕਰ ਮੈਂ ਰਾਜ ਵਾਲੀਆ ਪੈਦਲ ਆਇਆ ਨੀ।